ਪੱਕੇ ਯਾਰ ਸੀ ਸੁੱਖਾ ਕਾਹਲਵਾਂ ਤੇ ਵਿੱਕੀ ਗੌਂਡਰ।
ਮੇਰੀ ਉਹਦੇ ਨਾਲ ਵੀਰ ਕੋਈ ਦੁਸ਼ਮਣੀ ਨਹੀਂ ਸੀ, ਪਰ ਮੇਰੀ ਗੌਂਡਰ ਨਾਲ ਸੱਜਣਤਾ ਹੀ ਸੀ। ਮਰਡਰ ਦਾ ਕਾਰਨ ਇਹ ਹੈ, ਪਹਿਲੋਂ ਇਹ ਸਾਰੇ ਫਰੈਂਡ ਸੀ ਜੀ।
ਵਿੱਕੀ ਗੌਂਡਰ ਤੇ ਉਸਦੇ ਸਾਥੀਆਂ ਨੇ ਸ਼ਰੇਆਮ ਮਾਰਿਆ ਸੀ ਸੁੱਖਾ ਕਾਹਲਵਾਂ।
ਉਹਦੇ ਗੋਲੀਆਂ ਮਾਰ ਦਿੱਤੀਆਂ ਸੁੱਖੇ ਦੇ।
ਗੋਲੀਆਂ ਮਾਰ ਭੁੰਨਣ ਤੋਂ ਬਾਅਦ ਲਾਸ਼ ਕੋਲ ਖੜ੍ਹ ਪਾਏ ਭੰਗੜੇ।
ਗੌਂਡਰ ਨੇ ਇਹੀ ਚੀਜ਼ ਦੇ ਪਿੱਛੇ ਪਿਆ ਰਿਹਾ ਕਿ ਮੈਂ ਲਵਲੀ ਦਾ ਬਦਲਾ ਲੈਣਾ।
ਸੁੱਖਾ ਕਾਹਲਵਾਂ ਕਤਲਕਾਂਡ ਤੇ ਗੁਰਪ੍ਰੀਤ ਸੇਖੋਂ ਦੇ ਵੱਡੇ ਖੁਲਾਸੇ।
ਠੀਕ ਹੈ, ਇੱਕ ਪਾਸੇ ਉਹਨੂੰ ਸੰਤੁਸ਼ਟੀ ਸੀ ਮੈਂ ਬਦਲਾ ਲੈ ਲਿਆ, ਪਰ ਦੂਜੇ ਪਾਸੇ ਉਹਨੂੰ ਇਹ ਵੀ ਸੀ ਵੀ ਮਾਰਿਆ ਇਹ ਵੀ ਸੱਜਣ ਹੀ ਹੈ।
ਜੀ ਹਾਂ, ਜਾਣਕਾਰੀ ਮੁਤਾਬਕ 21 ਜਨਵਰੀ 2015 ਨੂੰ ਸੁੱਖਾ ਕਾਹਲਵਾਂ ਨੂੰ ਵਿੱਕੀ ਗੌਂਡਰ, ਗੁਰਪ੍ਰੀਤ ਸੇਖੋਂ ਤੇ ਉਸਦੇ ਹੋਰ ਸਾਥੀਆਂ ਨੇ ਮਿਲ ਕੇ ਸ਼ਰੇਆਮ ਗੋਲੀਆਂ ਮਾਰ ਛਾਨਣੀ ਕਰ ਦਿੱਤਾ। ਤੜਫਾ ਤੜਫਾ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੀ। ਦੱਸਿਆ ਜਾ ਰਿਹਾ ਹੈ ਕਿ ਕਤਲ ਕਰਨ ਤੋਂ ਬਾਅਦ ਵਿੱਕੀ ਗੌਂਡਰ ਤੇ ਉਸਦੇ ਸਾਥੀਆਂ ਵੱਲੋਂ ਲਾਸ਼ ਦੇ ਕੋਲ ਖੜ੍ਹ ਜਸ਼ਨ ਮਨਾਏ ਗਏ ਸੀ, ਭੰਗੜੇ ਪਾਏ ਗਏ ਸੀ। ਇਸ ਦੌਰਾਨ ਮੁਲਜ਼ਮਾਂ ਵੱਲੋਂ ਵੀਡੀਓ ਵੀ ਬਣਾਈ ਗਈ ਦੱਸੀ ਜਾ ਰਹੀ ਹੈ, ਜਿਸ ਨੂੰ ਮੁਲਜ਼ਮਾਂ ਨੇ ਵਾਇਰਲ ਕਰ ਦਿੱਤਾ ਸੀ। ਕਿਵੇਂ ਕੀਤਾ ਸੀ ਕਤਲ? ਜਾਣਕਾਰੀ ਮੁਤਾਬਕ ਸੁੱਖਾ ਕਾਹਲਵਾਂ ਨੂੰ ਕਿਸੇ ਕੇਸ ਦੇ ਸਬੰਧ 'ਚ ਪੁਲਿਸ ਜਲੰਧਰ ਵਿਖੇ ਪੇਸ਼ੀ ਤੋਂ ਲੈ ਕੇ ਆ ਰਹੀ ਸੀ। ਮੁਲਜ਼ਮ ਨੂੰ ਨਾਭਾ ਵਿਖੇ ਲਿਜਾਇਆ ਜਾ ਰਿਹਾ ਸੀ। ਦੱਸਿਆ ਜਾ ਰਿਹਾ ਹੈ ਕਿ ਯੋਜਨਾ ਅਨੁਸਾਰ ਵਿੱਕੀ ਗੌਂਡਰ ਤੇ ਸਾਥੀਆਂ ਨੇ ਇਸ ਗੱਡੀ ਦੀ ਰੇਕੀ ਕਰਨੀ ਸ਼ੁਰੂ ਕਰ ਦਿੱਤੀ। ਪੁਲਿਸ ਦੀ ਗੱਡੀ ਦੇ ਪਿੱਛੇ ਵਿੱਕੀ ਗੌਂਡਰ ਦੇ ਸਾਥੀ ਆ ਰਹੇ ਸੀ, ਜੋ ਅੱਗੇ ਖੜ੍ਹ ਕੇ ਉਡੀਕ ਕਰ ਰਹੇ ਵਿੱਕੀ ਗੌਂਡਰ ਤੇ ਉਸਦੇ ਸਾਥੀਆਂ ਨੂੰ ਪੁਲਿਸ ਦੀ ਇਸ ਗੱਡੀ ਬਾਰੇ ਜਾਣਕਾਰੀ ਦੇ ਰਹੇ ਸੀ। ਆਖਰ ਮੁਲਜ਼ਮਾਂ ਨੇ ਫਗਵਾੜਾ ਵਿਖੇ ਪੁਲਿਸ ਦੀ ਇਸ ਗੱਡੀ ਨੂੰ ਘੇਰਾ ਪਾ ਲਿਆ। ਪੁਲਿਸ ਤੇ ਵੀ ਮੁਲਜ਼ਮਾਂ ਨੇ ਹਥਿਆਰ ਤਾਣ ਦਿੱਤੇ, ਜਿਸ ਤੋਂ ਬਾਅਦ ਸੁੱਖਾ ਕਾਹਲਵਾਂ ਤੇ ਵਿੱਕੀ ਗੌਂਡਰ ਤੇ ਉਸਦੇ ਸਾਥੀਆਂ ਨੇ ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ। ਕਈ ਗੋਲੀਆਂ ਸੁੱਖਾ ਕਾਹਲਵਾਂ ਨੂੰ ਮਾਰੀਆਂ ਗਈਆਂ ਸਨ, ਜਿਸ ਕਰਕੇ ਉਸ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਪੁਲਿਸ ਦੀ ਇਸ ਗੱਡੀ ਨੂੰ ਘੇਰਨ ਲਈ ਮੁਲਜ਼ਮਾਂ ਵੱਲੋਂ ਕਈ ਗੱਡੀਆਂ ਲੁੱਟੀਆਂ ਗਈਆਂ ਸਨ,
ਹੁਣ ਪੁਲਿਸ ਦੀ ਗੱਡੀ ਸੀ, ਉਹਨੂੰ ਰੋਕਣਾ ਸੀ ਕਿਸੇ ਤਰੀਕੇ ਨਾਲ, ਕਿਵੇਂ ਰੋਕਿਆ ਜਾ ਸਕਦਾ? ਮੂਹਰੇ ਹੋ ਕੇ ਖੜ੍ਹ ਕੇ ਤਾਂ ਰੋਕਿਆ ਨਹੀਂ ਜਾਣਾ।
ਤਾਂ ਕਿ ਪੁਲਿਸ ਨੂੰ ਗੱਡੀ ਨੂੰ ਸਾਹਮਣੇ ਤੋਂ ਘੇਰਿਆ ਜਾ ਸਕੇ ਤੇ ਘੇਰ ਕੇ ਸੁੱਖਾ ਕਾਹਲਵਾਂ ਨੂੰ ਮਾਰਿਆ ਜਾ ਸਕੇ। ਆਖਰ ਵਿੱਕੀ ਗੌਂਡਰ ਨੇ ਕਿਉਂ ਕੀਤਾ ਆਪਣੇ ਜਿਗਰੀ ਯਾਰ ਸੁੱਖਾ ਕਾਹਲਵਾਂ ਦਾ ਕਤਲ? ਜਾਣਕਾਰੀ ਮੁਤਾਬਕ ਸੁੱਖਾ ਕਾਹਲਵਾਂ ਤੇ ਵਿੱਕੀ ਗੌਂਡਰ ਪਹਿਲਾਂ ਇਕੱਠਿਆਂ ਕੰਮ ਕਰਦੇ ਸੀ, ਕਈ ਵਾਰਦਾਤਾਂ ਕਰ ਚੁੱਕੇ ਸੀ। ਇਸ ਵਿਚਾਲੇ ਹੀ ਸੁੱਖਾ ਕਾਹਲਵਾਂ ਆਸਟ੍ਰੇਲੀਆ ਚਲਾ ਗਿਆ ਸੀ। ਉੱਥੇ ਆਪਣੀ ਪਤਨੀ ਨਾਲ ਰਹਿ ਰਿਹਾ ਸੀ, ਪਰ ਉਸ ਦੀ ਆਪਣੀ ਪਤਨੀ ਨਾਲ ਨਹੀਂ ਨਿਭੀ ਤੇ ਉਹ ਮੁੜ ਪੰਜਾਬ ਆ ਗਿਆ। ਪੰਜਾਬ ਆਉਣ ਤੋਂ ਬਾਅਦ ਉਸਨੇ ਆਪਣੇ ਕੁਝ ਸਾਥੀਆਂ ਨਾਲ ਮਿਲ ਜਿੰਮ ਲਗਾ ਰਹੇ ਲਵਲੀ ਬਾਬਾ ਨੂੰ ਮਾਰ ਦਿੱਤਾ, ਜੋ ਵਿੱਕੀ ਗੌਂਡਰ ਦਾ ਕਾਫੀ ਕਰੀਬੀ ਦੋਸਤ ਸੀ। ਦੱਸਿਆ ਜਾ ਰਿਹਾ ਹੈ ਕਿ ਵਿੱਕੀ ਗੌਂਡਰ ਤੇ ਸੁੱਖਾ ਕਾਹਲਵਾਂ ਵਿਚਾਲੇ ਦੋਸਤੀ ਪਵਾਉਣ ਵਾਲਾ ਵੀ ਲਵਲੀ ਬਾਬਾ ਹੀ ਸੀ। ਜਾਣਕਾਰੀ ਮੁਤਾਬਕ ਵਿੱਕੀ ਗੌਂਡਰ ਲਵਲੀ ਬਾਬੇ ਦੀ ਮੌਤ ਦਾ ਬਦਲਾ ਲੈਣਾ ਚਾਹੁੰਦਾ ਸੀ। ਕਈ ਸਾਲ ਲੰਘ ਗਏ ਸੀ ਯੋਜਨਾ ਬਣਾਉਂਦਿਆਂ ਨੂੰ। ਦੱਸਿਆ ਜਾ ਰਿਹਾ ਹੈ ਕਿ ਆਖਰ ਕਈ ਸਾਲ ਬੀਤ ਜਾਣ ਤੋਂ ਬਾਅਦ ਵਿੱਕੀ ਗੌਂਡਰ ਤੇ ਉਸਦੇ ਸਾਥੀਆਂ ਨੇ ਸੁੱਖਾ ਕਾਹਲਵਾਂ ਨੂੰ ਮਾਰ ਦਿੱਤਾ ਸੀ। ਗੁਰਪ੍ਰੀਤ ਸੇਖੋਂ ਮੁਤਾਬਕ ਵਿੱਕੀ ਗੌਂਡਰ ਸੁੱਖਾ ਕਾਹਲਵਾਂ ਨੂੰ ਯਾਦ ਕਰ ਬਾਅਦ 'ਚ ਪਰੇਸ਼ਾਨ ਰਹਿਣ ਲੱਗ ਗਿਆ ਸੀ। ਦੱਸ ਦਈਏ ਕਿ ਵਿੱਕੀ ਨੂੰ ਪੁਲਿਸ ਨੇ ਸੁੱਖਾ ਕਾਹਲਵਾਂ ਦੇ ਕਤਲ 'ਚ ਗ੍ਰਿਫਤਾਰ ਕਰ ਲਿਆ ਸੀ ਤੇ ਉਸ ਤੋਂ ਬਾਅਦ ਵਿੱਕੀ ਗੌਂਡਰ ਤੇ ਉਸਦੇ ਹੋਰ ਸਾਥੀ ਨਾਭਾ ਜੇਲ੍ਹ ਬ੍ਰੇਕ ਕਰ ਫਰਾਰ ਹੋ ਗਏ ਸਨ। ਪੁਲਿਸ ਲਗਾਤਾਰ ਇਹਨਾਂ ਪਿੱਛੇ ਲੱਗੀ ਹੋਈ ਸੀ ਤੇ ਆਖਰ ਵਿੱਚ ਵਿੱਕੀ ਤੇ ਉਸ ਦਾ ਇੱਕ ਹੋਰ ਸਾਥੀ ਪੁਲਿਸ ਐਨਕਾਊਂਟਰ ਵਿੱਚ ਮਾਰੇ ਗਏ।